Bathinda handicraft international trade fair ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਜਿੱਥੇ ਕਿ ਦੇਸ਼ ਦੇ ਪੰਦਰਾਂ ਵੱਖ-ਵੱਖ ਸੂਬਿਆਂ ਤੋਂ ਆਏ ਕਲਾਕਾਰਾਂ ਨੇ ਆਪਣੇ ਹੱਥ ਨਾਲ ਬਣੀਆਂ ਹੋਈਆਂ ਚੀਜ਼ਾਂ ਦੀ ਸਟਾਲ ਲਾਈ ਹੈ, ਜੋ ਕਿ ਲੋਕਾਂ ਨੂੰ ਬੜੀ ਪਸੰਦ ਆ ਰਹੀ ਹੈ। ਲੋਕਾਂ ਦੀ ਇੱਕ ਖਿੱਚ ਦਾ ਕੇਂਦਰ ਬਣੀ ਹੋਈ ਹੈ। ਮੇਲੇ ਵਿੱਚ ਹੱਥ ਨਾਲ ਬਣੇ ਹੋਏ ਸ਼ੋਅ ਪੀਸ, ਕਢਾਈਦਾਰ ਕੱਪੜੇ, ਮਿੱਟੀ ਤੇ ਲੱਕੜ ਦਾ ਸਮਾਨ, ਜੂਟ ਦੇ ਬੈਗ, ਘਰੇਲੂ ਸਜਾਵਟੀ ਚੀਜ਼ਾਂ ਅਤੇ ਲੋਕ ਕਲਾ ਨਾਲ ਜੁੜੇ ਹੋਏ ਨਮੂਨੇ ਵੇਖਣ ਵਾਲਿਆਂ ਨੂੰ ਆਪਣੀ ਕਲਾ ਦੀ ਕਹਾਣੀ ਸੁਣਾ ਰਹੇ ਹਨ। ਕਲਾ ਪ੍ਰੇਮੀ ਲੋਕ ਇਹਨਾਂ ਸਟਾਲਾਂ ਤੋਂ ਖਰੀਦਦਾਰੀ ਕਰਦੇ ਹੋਏ ਕਲਾਕਾਰਾਂ ਦੀ ਮਿਹਨਤ ਦੀ ਖੂਬ ਪ੍ਰਸ਼ੰਸਾ ਕਰ ਰਹੇ ਹਨ।
ਮੇਰਾ ਨਾਮ ਰਮਨ ਹੈ ਸਰ, ਲੋਕਲ ਤੋਂ ਰਹਿਣ ਵਾਲੀ ਹਾਂ ਮੈਂ, ਬਠਿੰਡਾ ਤੋਂ ਹੀ।
ਮੇਲੇ ਪਹੁੰਚੋ, ਦੇਖਿਆ ਮੇਲਾ?
ਹਾਂਜੀ ਹਾਂਜੀ ਸਰ।
ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਿਆ ਮੈਨੂੰ। ਮੋਸਟਲੀ ਸਾਰੀਆਂ ਚੀਜ਼ਾਂ ਦੇਖੀਆਂ, ਬਟ ਮੈਨੂੰ ਜੋ ਆਪਣਾ ਮਤਲਬ ਕਿ ਜਿੱਦਾਂ ਪੰਜਾਬੀ ਕਲਚਰ ਹੁਣ ਖਤਮ ਹੋਣ ਜਾ ਰਿਹਾ ਹੈ ਨਾ, ਉਹ ਚੀਜ਼ ਮੈਨੂੰ ਬਹੁਤ ਅੱਛੀ ਲੱਗੀ। ਜਿੱਦਾਂ ਇੱਧਰ ਆਪਣੀ ਸਟਾਲ ਲੱਗੀ ਹੋਈ ਹੈਗੀ। ਮੈਂ ਪਹਿਲਾਂ ਮੈਮ ਦਾ ਵੀ ਨੇਚਰ ਬਹੁਤ ਵਧੀਆ ਹੈ। ਇਹਨਾਂ ਨੇ ਐਕਚੁਅਲੀ ਮੇਰੇ ਘਰ ਵੀ ਇੱਕ ਛੋਟੀ ਜਿਹੀ ਬੇਟੀ ਹੈਗੀ ਹੈ, ਭਤੀਜੀ ਮੇਰੀ, ਉਹਦੇ ਲਈ ਮੈਂ ਲਿੱਤਾ ਹੈਗਾ। ਉਹਨੂੰ ਵੀ ਇੰਗਲਿਸ਼ ਉਹਦਾ ਹੈਗਾ ਮੀਡੀਅਮ, ਮੈਂ ਉਹਨੂੰ ਕਹਿੰਦੀ ਹਾਂ ਕਿ ਤੂੰ ਪੰਜਾਬੀ ਦੇਖ, ਪੰਜਾਬੀ ਉਹਨੂੰ ਪੰਜਾਬੀ ਦਾ ਕੁਛ ਆਉਂਦਾ ਨਹੀਂ ਹੈਗਾ। ਸੋ ਆਪਾਂ ਨੂੰ ਵਧੀਆ ਲੱਗਿਆ ਮੇਲਾ, ਮੋਸਟਲੀ ਸਾਰਾ ਮੇਲਾ ਬਹੁਤ ਵਧੀਆ ਜੀ।
ਇਹ ਹੈਂਡੀਕ੍ਰਾਫਟ ਜਿਹੜਾ ਇੱਥੇ ਸਮਾਨ ਹੈਗਾ, ਕਿਵੇਂ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗਿਆ ਸਰ।
ਇਸ ਦੇ ਨਾਲ ਹੀ ਮੇਲੇ ਵਿੱਚ ਬੱਚਿਆਂ ਲਈ ਝੂਲੇ ਅਤੇ ਮਨੋਰੰਜਨ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਖਾਣ ਪੀਣ ਦੀਆਂ ਸਟਾਲਾਂ ਤੇ ਸਾਫ਼ ਸੁਥਰਾ ਅਤੇ ਸਵਾਦਿਸ਼ਟ ਭੋਜਨ ਉਪਲਬਧ ਹੈ, ਜਿਸ ਵਿੱਚ ਪੰਜਾਬੀ ਵਿਅੰਜਨ ਦੇ ਨਾਲ ਨਾਲ ਹੋਰ ਸੂਬਿਆਂ ਦੇ ਖਾਣੇ ਵੀ ਸ਼ਾਮਲ ਕੀਤੇ ਗਏ ਹਨ। ਮੇਲੇ ਦਾ ਪੂਰਾ ਮਾਹੌਲ ਰੰਗ ਬਿਰੰਗਾ ਤੇ ਉਤਸ਼ਾਹ ਨਾਲ ਭਰਿਆ ਹੋਇਆ ਹੈ। ਲੋਕ ਪਰਿਵਾਰਾਂ ਸਮੇਤ ਮੇਲੇ ਦਾ ਆਨੰਦ ਮਾਣ ਰਹੇ ਹਨ ਤੇ ਵੱਖ-ਵੱਖ ਸੂਬਿਆਂ ਦੀ ਸੰਸਕ੍ਰਿਤੀ ਤੇ ਕਲਾ ਨੂੰ ਨੇੜਿਓਂ ਮਹਿਸੂਸ ਕਰ ਰਹੇ ਹਨ। ਮੇਲਾ ਪ੍ਰਬੰਧਕਾਂ ਵੱਲੋਂ ਸੁਰੱਖਿਆ ਤੇ ਸਫਾਈ ਦੇ ਵਧੀਆ ਪ੍ਰਬੰਧ ਕੀਤੇ ਗਏ ਨੇ, ਤਾਂ ਜੋ ਆਉਣ ਵਾਲੇ ਹਰ ਵਿਅਕਤੀ ਨੂੰ ਸੁਖਦ ਅਨੁਭਵ ਮਿਲ ਸਕੇ। ਇਹ ਮੇਲਾ ਤੇਈ ਨਵੰਬਰ ਤੱਕ ਜਾਰੀ ਰਹੇਗਾ ਅਤੇ ਲੋਕਾਂ ਨੂੰ ਦੇਸੀ ਕਲਾ ਅਤੇ ਸੱਭਿਆਚਾਰ ਨਾਲ ਜੋੜਦਾ ਰਹੇਗਾ।
ਮੇਰਾ ਨਾਮ ਗਗਨਪ੍ਰੀਤ ਸਿੰਘ ਹੈ ਜੀ। ਅਸੀਂ ਇੱਕ ਆਸ ਫਾਊਂਡੇਸ਼ਨ ਅਤੇ ਬਾਲਾਜੀ ਐਡਵਰਟਾਈਜ਼ਰ ਵੱਲੋਂ ਸਾਂਝਾ ਉਪਰਾਲਾ ਕਰ ਰਹੇ ਹਾਂ, ਜਿਹੜਾ ਬਠਿੰਡੇ ਦੇ ਵਿੱਚ ਅਸੀਂ ਮੇਲਾ ਆਰਗੇਨਾਈਜ਼ ਕਰ ਰਹੇ ਹਾਂ, ਇੰਟਰਨੈਸ਼ਨਲ ਟ੍ਰੇਡ ਫੇਅਰ। ਇਹਦੇ ਵਿੱਚ ਲਗਭਗ ਪੰਦਰਾਂ ਸੂਬਿਆਂ ਤੋਂ ਅਲੱਗ-ਅਲੱਗ ਕਾਰੀਗਰ ਆਏ ਹੋਏ ਆ ਅਤੇ ਇਹ ਮੇਲਾ ਬਠਿੰਡੇ ਦੇ ਵਿੱਚ ਇਸ ਲੈਵਲ ਦਾ ਪਹਿਲਾਂ ਕਦੇ ਨਹੀਂ ਲੱਗਿਆ। ਆਪਣੇ ਦੇਸ਼ ਦੇ ਦੋ ਤਿੰਨ ਵੱਡੇ ਮੇਲੇ ਲੱਗਦੇ, ਜਿਵੇਂ ਇੰਟਰਨੈਸ਼ਨਲ ਟ੍ਰੇਡ ਫੇਅਰ, ਇੱਕ ਸੂਰਜ ਕੁੰਡ ਲੱਗਦਾ ਗਾ ਹੈਂਡੀਕ੍ਰਾਫਟ ਦਾ ਮੇਲਾ। ਅਸੀਂ ਉੱਥੇ ਕਾਫੀ ਸਮੇਂ ਤੋਂ ਜਾਂਦੇ ਹਾਂ ਤਾਂ ਉੱਥੋਂ ਅਸੀਂ ਇਹਨਾਂ ਦੇ ਵਿਜ਼ਿਟਿੰਗ ਕਾਰਡ ਵਗੈਰਾ ਅਸੀਂ ਇਕੱਠੇ ਕਰਦੇ ਰਹਿੰਦੇ ਹਾਂ, ਉੱਥੇ ਕੰਟੈਕਟ ਹੋ ਗਿਆ ਸਾਡਾ ਅਤੇ ਇਸ ਤਰ੍ਹਾਂ ਅਸੀਂ ਬਠਿੰਡੇ ਬਠਿੰਡੇ ਦੇ ਵਿੱਚ ਕਾਫੀ ਮੰਨ ਕੇ ਚੱਲੋ ਸਾਨੂੰ ਸਮੱਸਿਆ ਆਈ ਵੀ ਬਠਿੰਡੇ ਦੇ ਵਿੱਚ ਸਾਡਾ ਕੰਮ ਚੱਲੂ ਜਾਂ ਨਾ ਚੱਲੂ, ਕਿਉਂਕਿ ਬਠਿੰਡੇ ਨੂੰ ਛੋਟਾ ਸ਼ਹਿਰ ਮੰਨਦੇ ਆ। ਇਹ ਚੰਡੀਗੜ੍ਹ ਜਾਂ ਅੰਮ੍ਰਿਤਸਰ ਦੇ ਵਿੱਚ ਇਸ ਲੈਵਲ ਦੇ ਮੇਲੇ ਹੁੰਦੇ ਆ, ਪੰਜਾਬ ਦੇ ਵਿੱਚ ਹੋਰ ਕਿਤੇ ਨਹੀਂ ਹੁੰਦੇ।
ਕਦੋਂ ਤੱਕ ਹੈਗਾ ਮੇਲਾ ਵੀਰੇ ਇਹ?
ਇਹ ਤੇਈ ਨਵੰਬਰ ਤੱਕ ਹੈ ਵੀਰੇ।
ਤੇ ਰਿਸਪੌਂਸ, ਜਿਵੇਂ ਤੁਸੀਂ ਕਿਹਾ ਵੀ ਚੱਲੂਗੀ ਨਹੀਂ ਚੱਲੂ, ਰਿਸਪੌਂਸ ਕਿਵੇਂ ਮਿਲਿਆ ਲੋਕਾਂ ਦਾ?
ਹਜੇ ਤੱਕ ਠੀਕ ਹੈ ਵੀਰੇ, ਮੰਨ ਕੇ ਚੱਲੋ ਸਟਾਰਟਿੰਗ ਆ, ਵਧੀਆ ਰਿਸਪੌਂਸ ਆ।
ਇਸ ਮੇਲੇ 'ਚ ਕੀ ਖਾਸੀਅਤ ਹੈ? ਮੇਲੇ 'ਤੇ ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਨੇ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਲੋਕ ਆ ਰਹੇ ਨੇ, ਕੀ ਖਾਸੀਅਤ ਕੀ ਹੈ?
ਅਸਲੀ ਵੀਰੇ ਜਿਹੜੇ ਮੇਲੇ ਲੱਗਦੇ ਨੇ ਸ਼ਹਿਰ ਦੇ ਵਿੱਚ, ਉਹ ਮੰਨ ਕੇ ਚੱਲੋ ਮਨੋਰੰਜਨ ਮੇਲੇ ਲੱਗਦੇ ਨੇ। ਜੇ ਉਹਦੇ ਵਿੱਚ ਹੁੰਦਾ ਵੀ ਆ ਤਾਂ ਸਿਰਫ ਰੈਕਸ ਵਗੈਰਾ ਜਾਂ ਵੀਹ ਰੁਪਏ ਸੇਲ ਹੁੰਦੀ ਆ। ਸਾਡੇ ਕੋਲੇ ਲਗਭਗ ਸੌ ਪ੍ਰਕਾਰ ਦੀ ਸਟਾਲ ਹੈ ਅਤੇ ਅਲੱਗ-ਅਲੱਗ ਸੂਬਿਆਂ ਦੇ ਵਿੱਚੋਂ ਬੰਦੇ ਆਏ ਹੋਏ, ਅਲੱਗ-ਅਲੱਗ ਸੂਬਿਆਂ ਦਾ ਕਲਚਰ ਹੈ ਇੱਥੇ, ਅਤੇ ਇਸ ਕਰਕੇ ਇਹ ਮੇਲੇ ਦੇ ਮੰਨ ਕੇ ਚੱਲੋ ਵੱਖ ਆ ਉਹ ਮੇਲੇ ਨਾਲੋਂ।
ਇੱਕ ਰੁਜ਼ਗਾਰ ਵੀ ਲੋਕਾਂ ਨੂੰ ਬਹੁਤ ਮਿਲਿਆ ਮੇਲੇ 'ਚ।
ਬਿਲਕੁਲ ਜੀ, ਇਹਦੇ ਵਿੱਚ ਵੀਰੇ ਸੈਲਫ ਹੈਲਪ ਗਰੁੱਪ ਜੁੜੇ ਹੋਏ ਨੇ, ਇੱਕ ਸਟਾਲ ਦੇ ਨਾਲ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਜੁੜੇ ਹੋਏ ਨੇ, ਤਾਂ ਇਹ ਵੱਡਾ ਸਾਰਾ ਮੰਨ ਕੇ ਚਲੋ ਪਲੇਟਫਾਰਮ ਹੈ। ਇਹਦੇ ਵਿੱਚ ਮੇਡ, ਜਿਵੇਂ ਭਾਰਤ ਸਰਕਾਰ ਪ੍ਰਮੋਟ ਕਰ ਰਹੀ ਹੈਗੀ ਮੇਡ ਮੇਡ ਇਨ ਇੰਡੀਆ ਨੂੰ, ਅਤੇ ਉਸ ਤਰ੍ਹਾਂ ਦੇ ਐਮ ਐਸ ਐਮ ਈ ਸਾਨੂੰ ਸਰਪੌ ਸਪੋਂਸਰ ਕਰ ਰਹੀ ਹੈ ਇਹਨੂੰ, ਹਾਂ, ਲਘੂ ਉਦਯੋਗਾਂ ਨੂੰ ਪ੍ਰਮੋਟ ਕਰਨ ਵਾਸਤੇ।
ਕੀ ਅਪੀਲ ਕਰੋ ਕੀ ਅਪੀਲ ਕਰੋਗੇ ਬਠਿੰਡਾ ਦੇ ਲੋਕਾਂ ਨੂੰ?
ਬਠਿੰਡਾ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਵੀ ਤੁਸੀਂ ਆਓ, ਪਾਰਕਿੰਗ ਬਿਲਕੁਲ ਫ੍ਰੀ ਆ, ਤੁਸੀਂ ਆ ਕੇ ਦੇਖੋ ਮੇਲਾ, ਘੁੰਮੋ, ਤੁਹਾਨੂੰ ਆਪ ਹੀ ਪਤਾ ਲੱਗੂਗਾ ਵੀ ਇਹ ਕਿਸ ਲੈਵਲ ਦਾ ਮੇਲਾ ਹੈ।
ਜਗ੍ਹਾ ਕਿਹੜੀ ਐਗਜ਼ੈਕਟ ਹੈਗੀ ਹੈ ਜੀ?
ਇਹ Power House Road Bathinda ਵੀਰੇ।